ਹੈਲੋ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਹੋ ਸਬ ਇੰਸਪੈਕਟਰ ਢਿੱਲਾ ਢਿੱਲਾ ਜਿਹਾ ਬੋਲੀ ਜਾਂਦਾ, ਕੀ ਚੱਕਰ, ਖੁਸ਼ੀ ਨਹੀਂ ਹੈਗੀ?
ਹਾਂਜੀ ਹਾਂਜੀ ਜੀ, ਉਹ ਘਰੇ ਹੁਣੀ ਆਇਆ ਸੀਗਾ। ਤਾਂ ਉਹ ਘਰ ਦੇ ਕੁਛ ਤੁਹਾਨੂੰ ਦੇਖਦੇ ਵੀ ਬਾਹਰ ਤੇ ਆਇਆ ਤਾਂ ਹੌਲੀ ਬੋਲਦੇ।
ਅੱਛਾ ਅੱਛਾ। ਅੱਛਾ ਅੱਛਾ। ਹਾਂ ਤਾਂ
ਸਰ ਜੀ, ਹੁਣ ਮੈਡੀਕਲ ਹੋ ਗਿਆ ਨਾ?
ਹਾਂ ਹਾਂ, ਹੁਣ ਮੈਡੀਕਲ ਹੋਏਗਾ ਇਹਦਾ।
ਹਾਂਜੀ, ਮੈਂ ਤੁਹਾਡੀ YouTube ਤੇ ਦੇਖੀ ਸੀ ਵੀਡੀਓ।
ਹੂੰ। ਹਾਂ।
ਹਾਂਜੀ, ਮੈਂ ਸਾਰੇ ਤੁਹਾਡੀ ਵੀਡੀਓ ਦੇਖਦਾ ਹੁੰਦਾ ਸੀ।
ਹਾਂ।
ਫਿਰ ਆਏ ਨਾ ਉਹ ਹੁੰਦਾ ਸੀ ਵੀ ਹੁਣ ਮੈਂ ਇਹਨਾਂ ਤੋਂ ਕਿੰਨਾ ਪਿੱਛੇ ਆ, ਜਦ ਮੇਰਾ 6:40 ਆਉਂਦਾ ਸੀ ਟਾਈਮ।
ਅੱਛਾ।
ਫਿਰ ਮੈਨੂੰ ਆਇਆ ਹੁੰਦਾ ਸੀ ਵੀ ਮੈਂ ਤਾਂ ਇਹਨਾਂ ਤੋਂ ਤੁਹਾਡੀ ਜਿਹੜੇ ਇੰਨੇ ਤੇਜ਼ ਭੱਜਦੇ ਸੀ, ਇੱਕ ਨੇ ਤਾਂ ਮੈਨੂੰ ਲੱਗਦਾ 5:40 5:50 ਚ ਤੁਹਾਡੇ ਲਾਈ ਸੀ ਨਾ।
ਹਾਂ।
ਤਾਂ ਮੈਨੂੰ ਤਾਂ ਬੜਾ ਬੜਾ ਦੇਖ ਕੇ ਇੱਕ ਵਾਰ ਹੋਇਆ ਵੀ ਮੈਂ ਕਿਆ ਕਰੂੰਗਾ ਇੱਥੇ ਤਾਂ ਹੋਣਾ ਨੀ।
ਹਾਂ ਹਾਂ। ਅੱਛਾ।
ਹਾਂਜੀ, ਫਿਰ ਮੈਂ ਦੇਖ ਦੇਖ ਕੇ ਉਸ ਹਿਸਾਬ ਨਾਲ ਉਹ ਕਰਦਾ ਸੀ ਟ੍ਰੇਨਿੰਗ ਤੁਹਾਡੀ।
ਓਕੇ।
ਹਾਂਜੀ, ਬੜਾ ਉਹ ਲੱਗਦਾ ਸੀ।
ਅੱਛਾ, ਪਿੰਡੇ ਗਰਾਊਂਡ ਸੀਗਾ ਉੱਥੇ ਤੁਹਾਡੇ?
ਕਿਆ ਕਹਿੰਦੇ?
ਪਿੰਡੇ ਗਰਾਊਂਡ ਸੀਗਾ ਪਿੰਡ?
ਨਹੀਂ ਜੀ, ਸਾਡੇ ਨਾ ਗਵਰਨਮੈਂਟ ਕਾਲਜ ਦੇ ਨਾਲ ਹੀ ਘਰ ਹੈ। ਤਾਂ ਉਹਨਾਂ ਦੇ ਕਾਲਜ ਦਾ ਵਧੀਆ ਗਰਾਊਂਡ ਸੀਗਾ ਇੱਕ, ਉੱਥੇ ਹੀ ਲਾਉਂਦੇ ਸੀ ਇਕੱਲਾ ਕੋਈ, ਮਤਲਬ ਇੱਕ ਨਾ ਸਟੇਡੀਅਮ ਹੈ ਸਾਡੇ ਘਰ ਦੇ ਕੋਲ, ਸਾਰੇ ਉੱਥੇ ਜਾਂਦੇ ਸੀ।
ਅੱਛਾ ਅੱਛਾ। ਓਕੇ। ਅੱਛਾ।
ਤਾਂ ਮੈਨੂੰ ਇੰਨੇ ਲੋਕਾਂ 'ਚ ਸ਼ਰਮ ਜਿਹੀ ਆਉਂਦੀ ਸੀ, ਮੈਂ ਇਕੱਲਾ ਹੀ ਲਾਉਂਦਾ ਸੀ ਫਿਰ।
ਓਕੇ।
ਹਾਂਜੀ।
ਸਹੀ ਹੈ। ਇਹ ਵੀ ਬਹੁਤ ਇੱਕ ਨਾ ਡੈਡੀਕੇਸ਼ਨ ਵਾਲੀ ਗੱਲ ਆ। ਚਲੋ ਬਹੁਤ ਸ਼ੁਕਰ ਆ ਹਨਾ ਸੋਸ਼ਲ ਮੀਡੀਆ ਦਾ ਸਭ ਚੀਜ਼ਾਂ ਨੂੰ ਲੈ ਕੇ ਹਨਾ ਕਿ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚੀ, ਤੁਸੀਂ ਦੇਖ ਕੇ ਅੱਗੇ ਸਾਰਾ ਹਨਾ ਵਧੀਆ ਉਹ ਕੀਤਾ ਤੇ ਵਧੀਆ ਗਾਈਡੈਂਸ ਮਿਲਦੀ ਰਹੀ ਤੁਹਾਨੂੰ ਤੇ ਸਾਰਾ ਹਨਾ ਅੱਜ ਸਬ ਇੰਸਪੈਕਟਰ ਭਰਤੀ ਹੋ ਗਏ, ਵਧੀਆ।
ਹਾਂਜੀ। ਹਾਂਜੀ। ਹਾਂਜੀ, ਪਹਿਲਾਂ ਤਾਂ ਪਤਾ ਨਹੀਂ ਸੀਗਾ, ਜਿੱਦਾਂ ਉਹ ਲੌਂਗ ਜੰਪ ਵੀਡੀਓ 'ਚ ਨਾ ਦੇਖ ਕੇ ਅੰਦਾਜ਼ਾ ਜਿਹਾ ਲੱਗਦਾ ਹੁੰਦਾ ਸੀ।
ਹਾਂ ਹਾਂ ਹਾਂ।
ਡਰ ਵੀ ਲੱਗਦਾ ਸੀ ਵੀ ਇੰਨੀ ਲੰਬੀ ਹੁੰਦੀ ਨਾ ਉਹ।
ਹਾਂ ਹਾਂ।
ਹਾਂਜੀ, ਫਿਰ ਐਕਸਰਸਾਈਜ਼ ਕੀਤੀ, ਫਿਰ ਤਾਂ ਲੱਗਿਆ ਜਾ ਕੇ।
ਅੱਛਾ।
YouTube ਤੇ ਬਹੁਤ ਦੇਖਿਆ, ਫਿਰ ਜਾ ਕੇ ਉਸ ਹਿਸਾਬ ਨਾਲ ਕੀਤੀ ਸੀ। ਹਾਂਜੀ।
ਤਾਂ ਹੀ ਮੈਨੂੰ ਇਹ ਹੁੰਦਾ ਕਿ ਹਨਾ ਇੱਕ ਬੱਚੇ ਤੱਕ ਵੀ ਇਹ ਵੀਡੀਓ ਪਹੁੰਚ ਜਾਵੇ ਹਨਾ, ਜਿਹੜਾ ਬੱਚੇ ਨੂੰ ਨੀਡ ਆ ਇਹ ਉਹ ਇੱਕ ਬੱਚਾ ਵੀ ਉਹ ਤੱਕ ਪਹੁੰਚ ਜਾਵੇ ਵੀਡੀਓ, ਮੈਨੂੰ ਇੰਨਾ ਹੀ ਹੁੰਦਾ ਹਨਾ ਕਿ ਕਿਸੇ ਬੱਚੇ ਦਾ ਫਿਊਚਰ ਬਣ ਸਕਦਾ ਸਿਰਫ ਮੇਰੀ ਇੱਕ ਵੀਡੀਓ ਦੇ ਨਾਲ।
ਹਾਂਜੀ।
ਤਾਂ ਮੈਨੂੰ ਬਹੁਤ ਖੁਸ਼ੀ ਹੋਈ ਹੁਣ ਕਿ ਇੱਦਾਂ ਹਨਾ ਕਿ ਬੱਚਾ ਵੀਡੀਓ ਦੇਖ ਕੇ ਸਾਰਾ ਸਿਲੈਕਸ਼ਨ ਹੋਈ ਹੈ ਸਾਰੀ ਇੱਦਾਂ ਹਨਾ, ਤੇ ਤੁਸੀਂ ਮੈਨੂੰ ਵਧੀਆ ਲੱਗਿਆ ਤੁਸੀਂ ਕਾਲ ਕੀਤਾ ਦੱਸਿਆ ਹਨਾ ਸਾਰਾ, ਕਿਉਂਕਿ ਤੁਹਾਡੀ ਇੱਕ ਇਹਦੇ ਨਾਲ ਨਾ ਬਹੁਤ ਮੋਟੀਵੇਸ਼ਨ ਮਿਲਦੀ ਸਾਰਿਆਂ ਨੂੰ ਹਨਾ।
ਹਾਂਜੀ। ਹਾਂਜੀ। ਹਾਂਜੀ।
ਇਹ ਚੀਜ਼ ਆ, ਸਿਰਫ ਇੱਕ ਬੱਚਾ ਹੁਣ ਸਿਰ ਤੇਰੇ ਦੋ ਸਿਤਾਰੇ ਲੱਗੇ ਦੇਖ, ਹੁਣ ਇੰਨੇ ਜਾਣਿਆਂ ਨੂੰ ਤੇਰੇ ਤੂੰ ਮੋਟੀਵੇਸ਼ਨ ਆ ਤੂੰ ਇੰਨੇ ਲੋਕਾਂ ਦਾ ਕਿ ਬਹੁਤ ਪੁੱਛ ਨਾ ਕੁਛ ਹੈ ਨਾ। ਤਾਂ
ਆਏ ਨੇ ਜੀ, ਪਹਿਲਾਂ ਪਹਿਲਾਂ ਇੱਕ ਫੈਕਟਰੀ 'ਚ ਕੰਮ ਕਰਦੇ ਸੀ।
ਅੱਛਾ।
ਫਿਰ ਉੱਥੋਂ ਫਿਰ ਮਤਲਬ 12 ਘੰਟੇ ਸ਼ਿਫਟ ਹੋਣੀ, ਦੋ ਡੇ ਲਾਣੇ, ਦੋ ਨਾਈਟ ਲਾਣੇ।
ਓਕੇ।
ਉੱਥੇ ਫਿਰ ਨਾ ਮੇਰੇ ਜਿਹੜੇ ਮਤਲਬ ਬੜੇ ਸੀਨੀਅਰ ਸੀਗੇ, ਉਹ ਮਤਲਬ ਕਹਿੰਦੇ ਹੁੰਦੇ ਸੀ ਵੀ ਉਹਦੇ ਕੋਈ ਫਾਇਦਾ ਨਹੀਂ ਹੈ ਕਰਕੇ।
ਹਾਂ। ਅੱਛਾ।
ਇੱਕ ਥੋੜੇ ਘਰ ਦੇ ਹਾਲਾਤ ਏਦਾਂ ਸੀਗੇ।
ਹਾਂ ਹਾਂ।
ਤੇ ਤਾਂ ਏਦਾਂ ਹੁੰਦਾ ਸੀ ਵੀ ਹੁਣ ਤਾਂ ਪੜ੍ਹਨਾ ਹੈ। ਉੱਪਰ ਨਾ ਉਹ ਏਸੀ, ਮਤਲਬ ਬੜੇ ਬੜੇ ਮੈਲਟਰ ਹੁੰਦੇ ਆ।
ਹਾਂ।
ਕੈਪਸੂਲ ਕੈਪਸੂਲ ਬਣਦੇ ਸੀਗੇ ਉੱਥੇ।
ਅੱਛਾ।
ਤਾਂ ਬੜੇ ਬੜੇ ਮੈਲਟਰ 'ਚ ਨਾ ਏਸੀ ਲੱਗੇ ਹੁੰਦੇ ਸੀ।
ਓਕੇ।
ਮਤਲਬ ਉਹ ਗਰਮ ਹੁੰਦੇ ਨਾ ਖਾਸੇ।
ਹਾਂ ਹਾਂ।
ਕਈ ਵਾਰ ਉਹ ਬੰਦ ਹੋਣੇ, ਉੱਥੇ ਹੀ ਨਾ ਪਿੱਛੇ ਲੁਕ ਜਾਣਾ।
ਹਾਂ।
ਜਾਂ ਪੇਪਰ ਆਉਣਾ, ਫਿਰ ਥੋੜਾ ਥੋੜਾ ਪੜ੍ਹੀ ਜਾਣਾ ਨਾਲ ਨਾਲ।
ਆਏ ਹਾਏ ਹਾਏ ਹਾਏ।
ਫਿਰ ਅੱਧੇ ਘੰਟੇ ਬਾਅਦ ਕੰਮ ਪਰ ਚੱਲ ਜਾਣਾ। ਏਦਾਂ ਕਰ ਕਰਕੇ ਪੜ੍ਹੇ ਆ, ਫਿਰ ਉਸ ਤੋਂ ਬਾਅਦ ਫਿਰ ਛੱਡਤੀ ਸੀਗੀ ਨੌਕਰੀ।
ਹਾਂ ਯਾਰ, ਤੇਰੀ ਸੋਚ ਰਿਹਾ ਮਤਲਬ ਹਨਾ, ਬੰਦਾ ਦੋ ਦੋ ਜੌਬਸ ਕਰ ਰਿਹਾ, ਦੂਸਰਾ ਸਟੱਡੀ ਲਈ ਵੀ ਟਾਈਮ ਉੱਥੋਂ ਹੀ ਕੱਢ ਰਿਹਾ, ਮਤਲਬ ਕਿਆ ਕਮਾਲ ਦੀ ਡੈਡੀਕੇਸ਼ਨ ਹੈ ਤੇਰੇ ਅੰਦਰ ਯਾਰ, ਬਹੁਤ ਵਧੀਆ।
ਹਾਂਜੀ। ਹਾਂਜੀ।
ਨਹੀਂ ਤਾਂ ਇੱਥੇ ਬੱਚੇ ਅੱਜ ਕੱਲ੍ਹ ਐਕਸਕਿਊਜ਼ ਬਹੁਤ ਮਾਰਦੇ ਨੇ, ਸਾਡੇ ਕੋਲ ਸਟੱਡੀ ਲਈ ਟਾਈਮ ਨਹੀਂ ਹੈ, ਸਾਡੇ ਕੋਲ ਇਹਦੇ ਲਈ ਟਾਈਮ ਨਹੀਂ ਹੈ। ਤੂੰ ਤਾਂ ਦੇਖ ਤੇਰੇ ਜਿਵੇਂ ਤੂੰ ਦੱਸ ਰਿਹਾ ਕਿ ਤੁਹਾਡੇ ਘਰ ਦੇ ਹਾਲਾਤ ਵੀ ਸਹੀ ਨਹੀਂ ਸੀਗੇ, ਫਿਰ ਵੀ ਉਹਦੇ ਬਾਵਜੂਦ ਵੀ ਤੂੰ ਜੌਬ ਕਰੀ, ਦੋ ਦੋ ਜੌਬਸ ਕੀਤੀ, ਨਾਲ ਦੀ ਨਾਲ ਸਟੱਡੀ ਵੀ ਕੀਤੀ, ਉਹ ਵੀ ਲੁਕ ਲੁਕ ਕੇ। ਸਹੀ ਆ ਯਾਰ।
ਹਾਂਜੀ, ਉਹ ਕਈ ਵਾਰ ਤਾਂ ਮੈਨੂੰ ਗੁੱਸਾ ਵੀ ਕਰਦੇ ਤੇ ਵੀ ਤੂੰ ਪੜ੍ਹਨਾ ਹੈ, ਕਿਆ ਕਰਦਾ।
ਹਾਂ ਹਾਂ, ਓਬਵੀਅਸਲੀ ਗੱਲ ਆ, ਹੁਣ ਕੋਈ ਵੀ ਹਨਾ ਬੰਦਾ ਇਹ ਨਹੀਂ ਉਹ ਕਰੇ ਚਾਹੇਗਾ ਨਾ ਕਿ ਤੁਸੀਂ ਪੈਸਾ ਕਿਸੇ ਤੋਂ ਲਵੋ ਹਨਾ ਤੇ ਤੁਸੀਂ ਕੰਮ ਕੁਝ ਹੋਰ ਕਰੋ, ਹਨਾ।
ਹਾਂਜੀ। ਹਾਂਜੀ, ਕਈ ਸਪੋਰਟ ਕਰਦੇ ਸੀਗੇ ਉਸ ਟਾਈਮ ਵੀ ਮਤਲਬ।
ਹੂੰ ਹੂੰ। ਲੱਗਣ ਵਾਲਾ ਬਥੇਰਾ ਕੋਈ ਨਾ, ਹੁਣ ਸਾਰਿਆਂ ਨੂੰ ਨਾਕੇ ਤੇ ਚਲਾਨ ਕੱਟੀ ਜਾਣਾ ਦਾ ਸਾਰਿਆਂ ਦਾ
ਹਾਂਜੀ।
ਕਿ ਯਾਰ ਤੁਹਾਡਾ ਸਬ ਇੰਸਪੈਕਟਰ ਬਣ ਗਿਆ ਹੁਣ, ਐਂ ਥੋੜੀ ਹੈ।
ਹਾਂਜੀ।
ਹਾਂ, ਸਹੀ। ਬਟ ਮੈਨੂੰ ਲੱਗਦਾ ਯਾਰ ਤੂੰ ਬਹੁਤ ਹੰਬਲ ਹੈ, ਤੇਰੀ ਆਵਾਜ਼ ਤੋਂ ਲੱਗ ਰਿਹਾ ਤੇ ਨੇਚਰ ਤੋਂ ਲੱਗ ਰਿਹਾ ਤੂੰ ਕਾਫੀ ਹੰਬਲ ਪਰਸਨੈਲਿਟੀ ਦਾ ਹੈ।
ਮੈਂ ਹਾਂਜੀ, ਮੈਂ ਤੇ ਮਤਲਬ ਘੱਟ ਹੀ ਗੱਲ ਹੁੰਦੀ ਹੈ ਜੀ ਫੋਨ ਤੇ।
ਹਾਂ, ਨਹੀਂ ਉਹ ਲੱਗ ਗਿਆ ਮੈਨੂੰ ਪਤਾ ਸ਼ਾਈਨੈਸ ਹੈ ਥੋੜਾ, ਬਟ ਕੋਈ ਨਾ, ਹੁਣ ਯਾਰ ਤੂੰ ਸਬ ਇੰਸਪੈਕਟਰ ਵਾਲਾ ਰੋਬ ਰੱਖਣਾ, ਤੇਰੇ ਅੰਡਰ ਇੱਕ ਥਾਣਾ ਹੋਣਾ, ਦੇਖ ਲਾ, ਠੀਕ ਹੈ, ਥੋੜਾ ਰਫ ਐਂਡ ਟਫ ਬਣਨਾ ਤੈਂ,
ਹਾਂਜੀ। ਹਾਂਜੀ।
ਠੀਕ ਹੈ।
ਹਾਂਜੀ।
ਹਾਂ, ਹੋਰ ਕੋਈ ਸਟੋਰੀ ਕੋਈ ਦੱਸਣਾ ਚਾਹੇਗਾ ਆਪਣੀ ਲਾਈਫ ਦੀ, ਕੋਈ ਸਟਰਗਲਿੰਗ ਸਟੋਰੀ ਕੁਛ? ਸਾਰੇ ਤੈਨੂੰ ਸੁਣ ਰਹੇ ਆ ਤੇਰੀ ਹਨਾ, ਇੱਕ ਇੱਕ ਗੱਲ ਦੱਸੀ, ਕਿਉਂਕਿ ਇਹ ਸਾਰੇ ਬੱਚਿਆਂ ਦੀ ਨਾ ਸੇਮ ਸੇਮ ਸਟੋਰੀ ਹੁੰਦੀ ਹੈ ਮੋਸਟਲੀ। ਕਈ ਬੱਚੇ ਗਿਵ ਅਪ ਕਰ ਜਾਂਦੇ ਨੇ, ਕਈ ਜਿਹੜੇ ਨਹੀਂ ਗਿਵ ਅਪ ਕਰ ਗਏ ਤੇ ਫਿਰ ਉਹ ਤੇਰੇ ਵਾਂਗ ਸਬ ਇੰਸਪੈਕਟਰ ਬਣ ਜਾਂਦੇ ਆ ਆਪਣੀ ਮਿਹਨਤ ਦੇ ਨਾਲ।
ਹਾਂਜੀ। ਹਾਂਜੀ ਸਰ ਜੀ, ਜੇ ਮੈਂ ਮਤਲਬ ਸ਼ੁਰੂ ਤੋਂ ਦੱਸਾਂ ਤਾਂ ਮਤਲਬ 2020 ਚ ਨਾ ਆਰਮੀ ਦੀ ਸ਼ੁਰੂ ਕੀਤੀ ਸੀ।
ਹੂੰ। ਅੱਛਾ।
ਮਤਲਬ ਟ੍ਰੇਨਿੰਗ ਆਰਮੀ ਜੀਡੀ ਲਈ।
ਹਾਂ। ਓਕੇ।
ਤਾਂ ਮਤਲਬ ਪੂਰੇ 5-6 ਮਹੀਨੇ ਪੂਰੇ ਲਾਏ ਸੀ ਐਨ, ਮਤਲਬ ਦੌੜ 'ਚ ਵੀ ਐਕਸਲੈਂਟ, ਮਤਲਬ ਰੇਸ 'ਚ ਵੀ ਐਕਸਲੈਂਟ, 60 ਨੰਬਰ ਸੀਗੇ ਪੂਰੇ।
ਅੱਛਾ।
ਫਿਰ ਸਾਡਾ ਮੈਡੀਕਲ ਹੋਇਆ।
ਹਾਂ।
ਫਿਰ ਸਾਨੂੰ ਨਾ ਦੋ ਤਿੰਨ ਵਾਰ ਐਡਮਿਟ ਕਾਰਡ ਲੈਣ ਬੁਲਾਇਆ।
ਹਾਂ।
ਫਿਰ ਉਹ ਕੈਂਸਲ ਕਰ ਦਿੰਦੇ ਸੀ। ਫਿਰ ਮਤਲਬ ਉਹਨਾਂ ਨੇ ਜਦ ਇੱਕ ਵਾਰ ਤਾਂ ਬੁਲਾ ਲਿਆ, ਅਸੀਂ ਸਟੇਡੀਅਮ 'ਚ ਬੈਠੇ ਸੀ ਸਾਰੇ ਲੁਧਿਆਣੇ, ਗੁਰੂ ਨਾਨਕ ਸਟੇਡੀਅਮ 'ਚ।
ਅੱਛਾ। ਹਾਂ।
ਸਾਡਾ ਪੇਪਰ ਹੋਣ ਲੱਗਿਆ, ਅਸੀਂ ਸਾਰੇ ਲਾਈਨ 'ਚ ਬੈਠੇ, ਫਿਰ ਉਹ ਕਹਿੰਦੇ ਵੀ ਕੋਈ ਪੰਗਾ ਪੈ ਗਿਆ, ਫਿਰ ਬਾਅਦ 'ਚ ਪਤਾ ਲੱਗਿਆ ਪੇਪਰ ਲੀਕ ਹੋ ਗਿਆ।
ਹਾਂ। ਓਏ ਹੋਏ ਹੋਏ,
ਫਿਰ ਉਹਨਾਂ ਨੇ ਬੁਲਾਇਆ, ਐਡਮਿਟ ਕਾਰਡ ਫੇਰ ਦਿੱਤੇ ਦੋ ਤਿੰਨ ਵਾਰ, ਬਸ ਫਿਰ ਕਹਿੰਦੇ ਅਗਨੀਵੀਰ ਲਗਾਤੀ। ਸਾਰੇ ਕੈਂਸਲ ਹੋ ਗਿਆ ਸੀ ਉਸ ਟਾਈਮ।
ਬੜਾ ਮਨ ਟੁੱਟਿਆ ਹੋਣਾ ਉਸ ਟਾਈਮ ਤੇ ਹਨਾ।
ਹਾਂਜੀ, ਫਿਰ ਉਸ ਤੋਂ ਬਾਅਦ ਏਅਰਫੋਰਸ 'ਚ ਹੋਇਆ, ਉੱਥੇ ਉਹਦੇ ਨੰਬਰ ਕਰਕੇ ਉੱਥੇ ਵੀ ਫਿਰ ਉਹਨਾਂ ਨੇ ਅਗਨੀਵੀਰ ਲਗਾਤੀ ਬਾਅਦ 'ਚ।
ਹਾਂ। ਅੱਛਾ।
ਹਾਂਜੀ।
ਹੂੰ।
ਮਤਲਬ ਉੱਥੇ ਵੀ ਮੈਡੀਕਲ ਹੋ ਗਿਆ ਸੀ, ਬਸ ਫਾਈਨਲ ਲਿਸਟ ਆਣੀ ਸੀ ਉਸ 'ਚ ਤਾਂ।
ਹੂੰ।
ਆਰਮੀ 'ਚ ਤਾਂ ਅਜੇ ਪੇਪਰ ਆਉਣਾ ਸੀ, ਏਅਰਫੋਰਸ 'ਚ ਤਾਂ ਸਾਰਾ ਕੁਛ ਹੋ ਗਿਆ ਸੀ, ਬਸ ਫਾਈਨਲ ਲਿਸਟ ਆਣੀ ਸੀ।
ਤੂੰ
ਉਸ 'ਚ ਵੀ ਫਿਰ ਉਹਨਾਂ ਨੇ ਉਹ ਕਰਤਾ ਸੀ, ਅਗਨੀਵੀਰ ਲਗਾ ਸੀ।
ਅੱਛਾ। ਹਾਂ।
ਬਸ ਜਦ ਵੀ ਕਦੇ ਕਿਸੇ ਪੇਪਰ 'ਚ, ਕਦੇ ਕਿਸੇ 'ਚ। ਆ ਹੁਣ ਜੀ ਪਟਵਾਰੀ ਦੇ ਉੱਤੇ ਤੇ।
ਤੈਨੂੰ ਦੇਖ ਰਿਹਾ ਮਤਲਬ ਕੁਦਰਤ ਕਿਵੇਂ ਕੰਮ ਕਰ ਰਹੀ ਹੈ, ਪਰਮਾਤਮਾ ਕਿਵੇਂ ਹਨਾ ਤੈਨੂੰ ਇੱਕ, ਤੂੰ ਕਹਿ ਰਿਹਾ ਸੀ ਮੈਂ ਛੋਟੀ ਜੌਬ ਲੈਣੀ ਆ, ਉਹ ਤੈਨੂੰ ਕਹਿ ਰਿਹਾ ਸੀ ਨਹੀਂ ਤੂੰ ਇੱਕ ਵੱਡੀ ਜੌਬ ਦੇ ਲਈ ਬਣਿਆ ਹੋਇਆ। ਤੂੰ ਦੇਖ ਰਿਹਾ ਕੁਦਰਤ ਕਿਵੇਂ ਕੰਮ ਕੀਤਾ ਕੁਦਰਤ ਨੇ ਹਨਾ।
ਹਾਂਜੀ, ਆਏ ਨਾ ਜੀ, ਉਹ ਵੀ ਫਿਰ ਦੌੜ ਛੱਡ ਹੋ ਗਈ ਸੀ ਵਿੱਚ ਨੂੰ, ਫਿਰ ਵੇਟ ਵੱਧ ਗਿਆ ਸੀ, ਫਿਰ ਜੋਬ ਵਗੈਰਾ, ਫਿਰ ਘਰਦੇ ਵੀ ਫਿਰ ਬੋਲਦੇ ਹੁੰਦੇ ਆ, ਵੀ ਕੁਛ ਕਰਦੇ ਨੇ।
ਹਾਂ ਹਾਂ। ਹਾਂ ਹਾਂ, ਸਮਝ ਗਿਆ। ਹਾਂ ਹਾਂ।
ਹਾਂਜੀ।
ਨਹੀਂ ਕੋਈ ਨਾ। ਬਹੁਤ ਵਧੀਆ। ਕਿੰਨਵਾਂ ਪੇਪਰ ਸੀਗਾ ਵੈਸੇ ਤੇਰਾ?
ਇਹ ਪੁਲਿਸ ਵਾਲਾ ਜੀ, ਇਹ ਮਤਲਬ ਇੱਕ ਵਾਰ ਪਹਿਲਾਂ ਤਾਂ ਇਹ ਉਹ ਹੋ ਗਿਆ ਸੀ, ਉਹ ਕਿਆ ਮਤਲਬ ਲੀਕ ਹੋ ਗਿਆ ਸੀ ਤਾਂ ਉਹਨਾਂ ਨੇ ਕੈਂਸਲ ਕਰਤਾ ਸੀ।
ਹਾਂ।
ਉਸ ਤੋਂ ਬਾਅਦ ਪਿਛਲੀ ਵਾਰ ਦਿੱਤਾ ਸੀ, ਮੇਰੇ 577 ਨੰਬਰ ਕਟ ਆਫ ਗਈ ਸੀ, ਮੇਰੇ 578 ਸੀਗੇ ਜਨਰਲ 'ਚ।
ਅੱਛਾ। ਅੱਛਾ। ਓਕੇ।
ਹਾਂਜੀ, ਇੱਕ ਪਰ ਮੈਂ ਸਾਰਾ ਕੁਝ ਦਿੱਤਾ ਸੀਗਾ, ਫਿਜ਼ੀਕਲ ਵੀ ਦਿੱਤਾ ਸੀ।
ਹਾਂ ਹਾਂ।
ਫਿਰ ਉਸ ਹਿਸਾਬ ਨਾਲ ਮੈਨੂੰ ਲੱਗਿਆ ਸੀ ਪਤਾ ਵੀ ਇੰਨੀ ਕੁ ਤਿਆਰੀ ਕਰਨੀ ਚਾਹੀਦੀ ਆ।
ਸਹੀ ਹੈ, ਸਹੀ ਹੈ।
ਫਿਰ ਹਾਂਜੀ, ਮਤਲਬ ਇਸ ਹਿਸਾਬ ਨਾਲ ਫਿਰ ਇਸ ਵਾਰ ਦਿੱਤਾ ਸੀਗਾ ਪੇਪਰ।
ਹੂੰ ਹੂੰ ਹੂੰ।
ਹਾਂਜੀ।
ਕੀ ਕਹਿਣਾ ਚਾਹੇਗਾ ਅੱਜ ਦੇ ਯੂਥ ਨੂੰ ਤੂੰ, ਮਤਲਬ ਹਨਾ, ਕਿਉਂਕਿ ਹੁਣ ਤੂੰ ਤਾਂ ਸਾਰਾ ਸਟਰਗਲਿੰਗ ਦੇਖੀ ਹੈ ਹਨਾ, ਛੋਟੀ ਤੋਂ ਛੋਟੀ ਜੋਬ ਵੀ ਦੇਖੀ ਹੈ, ਹੁਣ ਤੂੰ ਅੱਜ ਇਸ ਕਾਬਿਲ ਬਣਿਆ, ਉਹ ਛੋਟੀ ਜੋਬ ਮਤਲਬ ਸਬ ਇੰਸਪੈਕਟਰ ਦੀ ਜੋਬ ਬਹੁਤ ਵੱਡੀ ਜੋਬ ਹੁੰਦੀ ਹੈ ਇੱਕ ਹਨਾ।
ਹਾਂਜੀ।
ਤੇ ਯੂਥ।
ਹਾਂਜੀ, ਮੇਰੇ ਵਾਸਤੇ ਤਾਂ ਜੀ ਬਹੁਤ ਵਧੀਆ।
ਹੂੰ।
ਜੀਡੀ, ਆਰਮੀ ਜੀਡੀ ਤੋਂ ਸਵੇਰ ਨੂੰ ਚੱਕਰ ਲਾਣੇ, ਸਵੇਰ ਨੂੰ ਜਾਣਾ 4-5 ਵਜੇ ਉੱਠ ਕੇ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਔਰ ਮੇਰੇ ਨਾਲ ਦੇ ਗਰੁੱਪ ਵਾਲੇ ਸਾਰੇ ਬਾਹਰ ਚਲੇ ਗਏ, ਉਹ ਉਹਨਾਂ ਨੂੰ ਦੇਖ ਕੇ ਵੀ ਹੁੰਦਾ ਵੀ।
<laughs> ਉਹ ਕਹਿੰਦੇ ਨੇ ਨਾ ਕਰਮ ਕਿ ਦੇਰ ਆ ਪਰ ਅੰਧੇਰ ਨਹੀਂ ਉਹਦੇ ਘਰ ਹਨਾ, ਤਾਂ ਉਹੀ ਚੀਜ਼ ਹੋਈ ਆ ਤੇਰੇ ਨਾਲ ਵੀ, ਤੈਨੂੰ ਮਿਲਿਆ ਦੇਰ ਨਾਲ ਆ ਸਾਰਾ ਕੁਝ, ਬਟ ਮਿਲਿਆ ਬੈਸਟ ਆ, ਠੀਕ ਹੈ।
ਹਾਂਜੀ। ਹਾਂਜੀ। ਹਾਂਜੀ।
<laughs> ਇਦਾਂ ਹੈ।
ਥੋੜਾ ਥੋੜਾ ਕਰਕੇ ਜੀ ਹੁਣ ਮਤਲਬ ਉਹਦਾ ਕੰਮ ਆ ਗਿਆ ਉਹ।
ਹੂੰ। ਬਿਲਕੁਲ ਬਿਲਕੁਲ।
ਹਾਂਜੀ।
ਇਹ ਤਾਂ ਹੈ।
ਹਾਂਜੀ।
ਘਰ ਦੇ ਖੁਸ਼ ਨੇ ਹੁਣ ਸਾਰੇ?
ਹਾਂਜੀ, ਘਰ ਜੀ ਬਸ ਏਦਾਂ ਹੀ ਰਹੇ ਤਾਂ ਵਧੀਆ ਜੀ, ਬਾਕੀ ਦੇਖੋ ਜੀ।
<laughs> ਨਹੀਂ ਨਹੀਂ, ਖੁਸ਼ ਰਹਿਣਗੇ ਹੁਣ ਤਾਂ।
ਹਾਂਜੀ।
ਹੂੰ। ਕੀ ਕਹਿਣਾ ਚਾਹੇਗਾ ਯੂਥ ਲਈ ਕਰਮ, ਕੁਝ ਲਾਸਟ ਵਰਡਸ ਤੇਰੇ?
ਆਇਓ ਕਹੂੰਗਾ ਜੀ ਵੀ ਟਾਈਮ ਤਾਂ ਲੱਗਦਾ ਹੈ ਹਰੇਕ ਚੀਜ਼ ਨੂੰ, ਪਰ ਆਖਰੀ 'ਚ ਹੋ ਹੀ ਜਾਂਦਾ ਜੀ, ਜੇ ਤੁਸੀਂ ਸਹੀ ਮਤਲਬ ਡਾਇਰੈਕਸ਼ਨ 'ਚ ਮਿਹਨਤ ਕਰੋਗੇ, ਇੱਧਰ ਉੱਧਰ ਨਹੀਂ ਭਟਕੂਗੇ, ਪੜ੍ਹਾਈ 'ਚ ਮਨ ਲਾ ਕੇ ਕਰੋ।
ਹੂੰ। ਹੂੰ। ਹੂੰ ਹੂੰ ਹੂੰ। ਬਿਲਕੁਲ। ਹੂੰ।
ਹਾਂਜੀ।
ਬਿਲਕੁਲ।
ਅੱਜ ਦੇ ਉਹਦੇ 'ਚ ਤਾਂ ਪੜ੍ਹਾਈ ਨੂੰ, ਪੜ੍ਹਾਈ ਵੀ ਤੇ ਸਪੋਰਟਸ ਵੀ, ਸਾਰਾ ਕੁਝ ਲੈ ਕੇ ਚੱਲੂਗੇ ਤਾਂ ਹੀ ਹੋਣਾ ਜੀ।
ਹੂੰ। ਬਿਲਕੁਲ ਬਿਲਕੁਲ, ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਹੁਣ ਤੇਰੇ ਨਾਲ ਵੀ ਸੇਮ ਇਹੀ ਚੀਜ਼ ਹੋਈ ਵੀ ਸੀ ਨਾ ਕਿ ਸਿਰਫ ਤੇਰਾ ਤਾਂ ਚਲੋ ਮਜਬੂਰੀ ਸੀ ਇੱਕ ਬਹੁਤ ਜ਼ਿਆਦਾ, ਕਿਉਂਕਿ ਦੋ ਦੋ ਜੌਬਸ ਕਰਨੇ ਮੈਂ ਅੰਡਰਸਟੈਂਡ ਕਰ ਪਾ ਰਿਹਾ, ਜੇ ਇੱਕ ਜੌਬ ਵੀ 8 ਘੰਟੇ ਦੀ ਹੈ ਤਾਂ ਹਨਾ, ਤਾਂ ਵੀ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਬੱਚੇ ਨੂੰ ਇੱਕ ਫਿਜ਼ੀਕਲੀ ਫਿਟ ਕਰ ਪਾਣਾ।
ਹਾਂਜੀ। ਹਾਂਜੀ। ਹਾਂਜੀ।
ਚਲੋ ਬਟ ਫਿਰ ਵੀ ਤੂੰ ਆਪਣੀ ਹਿੰਮਤ ਮਾਰੀ ਲਾਸਟ ਟਾਈਮ ਤੱਕ ਹਨਾ, ਤੇ ਪਰਮਾਤਮਾ ਨੇ ਰਾਸਤਾ ਬਣਾਇਆ ਮੈਨੂੰ ਤੇਰੇ ਤੱਕ ਮੈਨੂੰ ਪਹੁੰਚਾਇਆ, ਦੇਖ ਕੇ ਸਾਰਾ ਹੁਣ ਸਿਲੈਕਸ਼ਨ ਹੋਈ ਤੇ ਬਹੁਤ ਵਧੀਆ ਲੱਗਿਆ ਇੱਦਾਂ ਤੇਰੀ ਸਟਰਗਲਿੰਗ ਸਟੋਰੀ ਸੁਣ ਕੇ।
ਹਾਂਜੀ। ਹਾਂਜੀ। ਆਏ ਨਾ ਜੀ ਉਹ ਜਿਹੜੀ।
ਤੇ ਮਤਲਬ ਜਿਹੜਾ ਵੀ ਆ ਵੀਡੀਓ ਦੇਖ ਰਿਹਾ ਹੋਏਗਾ ਬੱਚਾ ਹਨਾ,
ਹਾਂਜੀ।
ਤੇ ਮੈਂ ਦੇਖ ਰਿਹਾ ਵੀ ਹਾਂ ਦੇਖੋ ਜੇ ਇਹ ਬੱਚਾ ਕਰ ਸਕਦਾ, ਤੂੰ ਕਰ ਸਕਦਾ ਹੈ, ਤਾਂ ਇਹਨਾਂ ਦੇ ਅੰਦਰ ਇੰਨੀ ਕੁ ਤਾਂ ਅੱਗ ਹੋਣੀ ਚਾਹੀਦੀ ਹੈ ਕਿ ਜੇ ਇਹ ਕਰ ਸਕਦਾ ਤਾਂ ਮੈਂ ਵੀ ਕਰ ਸਕਦਾ, ਹਨਾ।
ਹਾਂਜੀ, ਆਏ ਨਾ ਜੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਫੈਕਟਰੀ 'ਚ ਬੜੇ ਬੜੇ ਜੈਲ ਦੇ ਨਾ ਟੈਂਕ ਹੁੰਦੇ ਆ, ਖਿੱਚ ਕੇ ਇੱਧਰ ਕਰੋ ਉੱਧਰ ਕਰੋ, ਮਤਲਬ ਕਲਰ ਵੀ ਉਹ ਕਰਨਾ ਹੁੰਦਾ।
ਹਾਂ। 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 ਅੱਛਾ।
ਕਹਿੰਦੇ ਮੇਰੇ ਹੱਥ ਤੇ ਲੱਗ ਜਾਂਦਾ ਹੁੰਦਾ ਤਾਂ ਮੇਰੇ ਘਰ ਦੇ ਆ ਕੇ ਗੁੱਸਾ ਕਰ ਦਿੰਦੇ ਤੇ ਵੀ ਤੂੰ ਕਾਹਤੇ ਕਰਦਾ ਇਹ ਕੁਛ।
ਹਾਂ। ਹਾਂ।
ਹਾਂਜੀ, ਫਿਰ ਐਂ ਬੁਰਾ ਵੀ ਲੱਗਦਾ ਤਾ, ਪਰ ਆਏ ਨਾ ਜੀ ਉਸ ਟਾਈਮ ਥੋੜੀ ਲੋੜ ਵੀ ਸੀ ਫਿਰ ਪੈਸੇ ਦੀ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਪਤਾ ਕੀ ਆ, ਪੈਸਾ ਬਹੁਤ ਵਧੀਆ ਗੱਲ ਆ ਕਿ ਤੈਨੂੰ ਪੈਸਾ ਕਮਾਉਣਾ ਆ ਗਿਆ, ਠੀਕ ਹੈ।
ਹਾਂਜੀ।
ਤੇ ਸਭ ਤੋਂ ਵੱਡੀ ਗੱਲ ਆ ਹੁਣ ਤੂੰ ਕਿਸੇ ਦਾ, ਹੁਣ ਜਿਵੇਂ ਪੰਜਾਬ ਪੁਲਿਸ ਨੂੰ ਨਾ, ਪੰਜਾਬ ਪੁਲਿਸ ਨੂੰ ਆਪਾਂ ਇੱਕ ਕੁਛ ਅਕਸ ਹੋ ਰਿਹਾ ਲੋਕਾਂ ਦਾ, ਕੁਛ ਲੋਕਾਂ ਦੀ ਵਜ੍ਹਾ ਦੇ ਨਾਲ ਨਾ ਕੁਛ ਹੋ ਰਿਹਾ ਅਕਸ ਆ, ਬਟ ਤੈਨੂੰ ਨਾ ਮਿਹਨਤ ਦਾ ਮੁੱਲ ਪਤਾ ਏ, ਠੀਕ ਹੈ।
ਹਾਂਜੀ।
ਤੈਂ ਸ਼ਿਫਟਾਂ ਲਾਈਆਂ ਨੇ, ਤੈਨੂੰ ਪਤਾ ਹੈ ਮਿਹਨਤ ਦਾ ਮੁੱਲ ਵੀ ਕਿੰਨੀ ਮਿਹਨਤ ਦੇ ਨਾਲ ਮੈਂ ਇੱਥੇ ਪਹੁੰਚਿਆ ਤੇ ਮੈਂ ਹੁਣ ਆਪਣੀ ਡਿਊਟੀ ਨੂੰ ਇਮਾਨਦਾਰੀ ਨਾਲ ਕਰੂੰਗਾ ਸਾਰਾ ਇੱਦਾਂ ਕਰਕੇ, ਹੈ ਨਾ।
ਹਾਂਜੀ।
ਤਾਂ ਇੱਕ ਬੰਦਾ ਹੀ ਚੇਂਜ ਹੋਇਆ ਬਹੁਤ ਹੈ।
ਹਾਂਜੀ।
ਮੇਰਾ ਇਹੀ ਮਿਸ਼ਨ ਆ, ਹੈ ਨਾ, ਕਿ ਆਹ ਚਲਾਉਣ ਦਾ ਸਾਰਾ। ਹੁਣ ਪਿਛਲੀ ਵਾਰ ਵੀ ਆਪਣੀ ਅਕੈਡਮੀ ਵਿੱਚੋਂ 10-12 ਬੱਚੇ ਸਿਲੈਕਟਡ ਹੋਏ ਆ ਸਬ ਇੰਸਪੈਕਟਰ, ਇਸ ਵਾਰ ਉਹੀ ਰਿਕਾਰਡ ਤੋੜਿਆ, ਹੁਣ ਆਪਾਂ ਨੇ ਫੇਰ ਇਸ ਤੋਂ ਵੀ ਜ਼ਿਆਦਾ ਬੱਚੇ ਸਿਲੈਕਟ ਹੋਏ ਆ, ਠੀਕ ਹੈ। ਅਤੇ ਮੇਰਾ ਮਕਸਦ ਇਹੀ ਹੁੰਦਾ, ਜਿਹੜਾ ਵੀ ਬੱਚਾ ਬਣ ਜਾਂਦਾ ਨਾ, ਮੈਂ ਇਹੀ ਸਲਾਹ ਦਿੰਦਾ ਹੁੰਦਾ ਕਿ ਦੇਖੋ ਆਪਾਂ ਨੇ ਨਾ ਅਕਸ ਬਦਲਣਾ ਹੈ, ਅਕਸ ਬਦਲਣ ਦੀ ਤੁਹਾਨੂੰ ਪੂਰਾ ਸਟਾਫ ਬਦਲਣ, ਸਾਰਾ ਕੁਝ ਕਰਨ ਦੀ ਲੋੜ ਨਹੀਂ ਹੈਗੀ ਕੁਛ ਵੀ, ਹੈ ਨਾ, ਸਿਰਫ ਤੁਸੀਂ ਬਦਲ ਜਾਓ, ਠੀਕ ਹੈ।
ਹਾਂਜੀ।
ਤੁਸੀਂ ਆਪਣਾ ਆਪਣਾ ਕਿਰਦਾਰ ਸਹੀ ਰੱਖੋ, ਹੈ ਨਾ, ਅਤੇ ਬਸ ਜਿੰਨਾ ਹੋ ਸਕਦਾ ਸੇਵਾ 'ਤੇ ਧਿਆਨ ਦਿਓ ਆਪਣਾ ਵੀ, ਜੋ ਹੈਗੀ ਤੁਹਾਡੀ ਤਨਖਾਹ ਬਹੁਤ ਜ਼ਿਆਦਾ ਹੁੰਦੀ ਹੈ, ਠੀਕ ਹੈ।
ਹਾਂਜੀ।
ਕਿਸੇ ਦਾ ਵੀ ਹੱਕ ਨਾ ਮਾਰੋ, ਕੁਛ ਨਾ, ਹੈ ਨਾ, ਆਪਣੀ ਡਿਊਟੀ ਨੂੰ ਇਮਾਨਦਾਰੀ ਨਾਲ ਕਰੋ ਬਸ।
ਹਾਂਜੀ।
ਅਤੇ ਮੇਰਾ ਇਹੀ ਹੁੰਦਾ, ਮੇਰੇ ਤੈਨੂੰ ਵੀ ਇਹੀ ਸਲਾਹ ਹੈ ਮੇਰੀ, ਹੈ ਨਾ, ਅਤੇ ਬਾਕੀ ਜਿੰਨੇ ਵੀ ਬੱਚੇ ਬਣੇ ਨੇ ਆਪਣੇ ਸਾਰੇ ਜਾਂ ਜੋ ਵੀ ਵੀਡੀਓ ਸੁਣ ਰਹੇ ਸਾਰੇ, ਉਹਨਾਂ ਨੂੰ ਵੀ ਇਹੀ ਸਲਾਹ ਹੈ।
ਹਾਂਜੀ।
ਅਤੇ ਆਪਾਂ ਇੱਕ ਨਾ ਮਿਸ਼ਨ ਜਿਹਾ ਲੈ ਕੇ ਚੱਲੇ ਹਾਂ ਬਸ ਇਹੀ ਸਾਰਾ, ਅਤੇ ਹੋਪ ਸੋ ਕਾਮਯਾਬ ਹੋਵਾਂਗੇ ਇਹਦੇ ਵਿੱਚ, ਅਤੇ ਪਰਮਾਤਮਾ ਨੇ ਇਸ ਕੰਮ ਦੇ ਵਿੱਚ ਲਾਏ ਹੋਏ ਆ, ਹੈ ਨਾ।
ਹਾਂਜੀ। ਹਾਂਜੀ, ਜ਼ਰੂਰ ਸਰ। ਹਾਂਜੀ ਸਰ ਜੀ, ਇੱਕ ਹੋਰ।
ਸਹੀ ਹੈ। ਨਹੀਂ, ਬਹੁਤ ਵਧੀਆ ਲੱਗਿਆ ਗਾ ਤੇਰੇ ਨਾਲ ਗੱਲ ਕਰਕੇ, ਹੈ ਨਾ।
ਹਾਂਜੀ। ਹਾਂਜੀ।
ਹੂੰ। ਚਲੋ ਕੋਈ ਨਾ, ਮਿਲਦੇ ਹਾਂ ਜਲਦੀ ਉਹ, ਹੈ ਨਾ, ਜੁਆਇਨਿੰਗ ਲੈਟਰ ਜਿਵੇਂ ਹੀ ਮਿਲ ਜਾਂਦਾ ਫਿਰ ਤੁਸੀਂ ਆ ਕੇ ਜਾਇਓ, ਠੀਕ ਹੈ।
ਹਾਂਜੀ।
ਹਾਂ।
ਹਾਂਜੀ ਸਰ, ਠੀਕ ਹੈ ਜੀ।
<laughs> ਸਾਰੇ ਇਕੱਠੇ ਆਣਗੇ ਸਾਰੇ, ਫਿਰ ਨਾਲੇ ਮੈਂ ਤੁਹਾਨੂੰ ਗਰੁੱਪ 'ਚ ਐਡ ਕਰਤਾ, ਹੈ ਨਾ, ਉਹ ਸਾਰਿਆਂ 'ਚ, ਅਤੇ ਜਿਵੇਂ ਹੀ ਮਿਲਦਾ ਜੁਆਇਨਿੰਗ ਲੈਟਰ ਫਿਰ ਉਸ ਤੋਂ ਬਾਅਦ ਤੁਸੀਂ ਆ ਜਾਇਓ, ਫਿਰ ਆਪਾਂ ਮਿਲਦੇ ਹਾਂ, ਹੈ ਨਾ।
ਜੀ। ਠੀਕ।
ਮੈਨੂੰ ਦੇਖਦੇ ਤੁਹਾਨੂੰ ਵਰਦੀ ਦੇ ਵਿੱਚ ਦੇਖਣ ਦਾ ਸੁਪਨਾ ਮੇਰਾ, ਠੀਕ ਹੈ ਜੀ।
ਹਾਂਜੀ, ਠੀਕ ਠੀਕ ਹੈ ਜੀ। ਹਾਂਜੀ, thank you.
Okay buddy, okay.
ਠੀਕ ਹੈ ਜੀ।